ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਹੈਵੀ ਨੇ, ਪਿਓਰ ਸ਼ਿਮਰ ਦੇ ਵਿੱਚ ਡਿਜ਼ਾਈਨਰ ਤੁਹਾਨੂੰ ਸ਼ਰਟ ਮਿਲੇਗੀ, ਹੈਂਡ ਵਰਕ ਹੋਇਆ ਹੈ, ਡਿਜ਼ਾਈਨਰ ਬਨਾਰਸੀ ਸਿਲਕ ਦਾ ਦੁਪੱਟਾ ਮਿਲੇਗਾ ਤੇ ਸ਼ੰਟੂਨ ਦਾ ਬਾਟਮ ਮਿਲੇਗਾ, ਬਾਟਮ ਪਲੇਨ ਆਏਗਾ। ਕਲਰ ਇਹਦੇ ਵਿੱਚ ਤਿੰਨ ਨੇ, ਇੱਕ ਆਏਗਾ ਜੀ ਰੈੱਡ ਸਟੋਨ ਵਿੱਚ, ਇੱਕ ਹੈਗਾ ਔਰੇਂਜ ਤੇ ਇੱਕ ਪਰਪਲ, ਤਿੰਨ ਰੰਗ ਨੇ ਇਹਨਾਂ ਵਿੱਚ। ਰੇਟ ਜਿਹੜਾ ਇਹਨਾਂ ਦਾ ਬਾਈ ਸੌ ਪੰਜਾਹ ਰੁਪਏ। ਪੱਚੀ ਸੌ ਦੇ ਵਿੱਚ ਪਿਓਰ ਨੈਚੁਰਲ ਕਰੇਪ ਦਾ ਆਲ ਓਵਰ ਸੂਟ ਆਏਗਾ, ਚਿਨੌਨ ਦਾ ਦੁਪੱਟਾ ਆਏਗਾ, ਸੇਮ ਐਜ਼ it is ਜਿਵੇਂ ਫੋਟੋ ਵਿੱਚ ਬਣਿਆ ਉਵੇਂ ਦਾ ਸੂਟ ਬਣੇਗਾ ਸੇਮ। ਦੁਪੱਟੇ ਤੇ ਵੀ ਕਢਾਈ ਹੈ, ਪ੍ਰੋਪਰ ਸ਼ਰਟ ਹੈਵੀ ਹੈ ਫਰੰਟ ਤੋਂ, ਬਾਟਮ ਤੇ ਵੀ ਵਰਕ ਆਏਗਾ। ਰੰਗ ਜਿਹੜੇ ਇਹਦੇ ਵਿੱਚ ਦਸ ਕੁ ਹੈਗੇ ਨੇ, ਉਹ ਸਾਰੇ ਰੰਗ ਜਿਹੜੇ ਅਵੇਲੇਬਲ ਨੇ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਬੁਟੀਕ ਸਟਾਈਲ ਨੇ, ਇਸ ਲਈ ਕਲੈਕਸ਼ਨਾਂ ਮੈਂ ਸਪੈਸ਼ਲ ਲੈ ਕੇ ਆਈ ਹਾਂ, ਕਿਉਂਕਿ ਇਹ ਕਲੈਕਸ਼ਨਾਂ ਜਿਹੜੀਆਂ ਨੇ ਹੁਣ ਜਿਵੇਂ ਕਿ ਫੈਸਟੀਵਲ ਸੀਜ਼ਨ ਆ ਰਿਹਾ, ਵੈਡਿੰਗ ਸੀਜ਼ਨ ਆ ਰਿਹਾ, ਉਹਨਾਂ 'ਤੇ ਬਹੁਤ ਵਧੀਆ ਰਹਿਣੇ ਨੇ। ਇਹ ਜਿਹੜਾ ਸਿੰਗਲ ਕਲਰ ਦੇ ਵਿੱਚ ਅਠਾਈ ਸੌ ਦੇ ਵਿੱਚ ਨੈਚੁਰਲ ਕਰੇਪ ਦਾ ਸੂਟ ਆਇਆ, ਪਿਓਰ ਚਿਨੌਨ ਦਾ ਦੁਪੱਟਾ ਆਏਗਾ ਇਹਨਾਂ ਨਾਲ, ਕਲਰ ਇਹਦੇ ਵਿੱਚ ਸਿੰਗਲ ਹੀ ਹੈ। ਔਰਗੈਂਜ਼ਾ ਟ੍ਰੈਂਡ ਵਿੱਚ ਹੈ, ਔਰਗੈਂਜ਼ਾ ਦਾ ਸੂਟ ਆਇਆ ਜੀ ਅਠਾਈ ਸੌ ਦੇ ਵਿੱਚ, ਉਪਾੜਾ ਦਾ ਤੁਹਾਨੂੰ ਨਾਲ ਬਾਟਮ ਮਿਲੇਗਾ। ਸੂਟ ਔਰਗੈਂਜ਼ਾ ਦਾ, ਦੁਪੱਟਾ ਬਹੁਤ ਹੈਵੀ ਹੈ, ਬਾਟਮ ਤੇ ਬਹੁਤ ਦੁਪੱਟਾ ਨਹੀਂ ਹੈਵੀ, ਦੁਪੱਟਾ ਔਰਗੈਂਜ਼ਾ ਦਾ ਹੈ। ਇਹ ਨੈਚੁਰਲ ਕਰੇਪ ਦੇ ਪੰਜ ਮੀਟਰ ਦੇ ਪਲੇਨ ਸੂਟ ਆਏ ਨੇ ਜੀ, ਇਹਦੇ ਤੁਸੀਂ ਆਪਣੇ ਅਕੋਰਡਿੰਗਲੀ ਕਢਾਈਆਂ ਕਰਵਾ ਕੇ ਇਹਨਾਂ ਨੂੰ ਇੱਕ ਨਵੀਂ ਨਵੀਂ ਤੇ ਯੂਨੀਕ ਲੁੱਕ ਦੇ ਸਕਦੇ ਹੋ। ਇਹ ਤੁਹਾਨੂੰ ਸੂਟ ਮਿਲੇਗਾ ਜੀ ਪੰਜ ਮੀਟਰ ਦਾ ਪਲੇਨ ਸੂਟ ਹੈ, ਦੁਪੱਟਾ ਤੁਹਾਨੂੰ ਚਿਨੌਨ ਦਾ ਮਿਲ ਜੇਗਾ ਢਾਈ ਮੀਟਰ ਦਾ, ਸੇਮ ਜਿਵੇਂ ਦਾ ਇਹ ਕਲਰ ਹੈ ਉਵੇਂ ਦਾ ਨਾਲ ਤੁਹਾਨੂੰ ਮਿਲ ਜੇਗਾ ਦੁਪੱਟਾ। ਹਜ਼ਾਰ ਰੁਪਏ ਦਾ ਰੇਟ ਹੈ। ਤੁਸੀਂ ਇਹ 'ਤੇ ਪੇਂਟ ਕਰਕੇ, ਐਮਬ੍ਰੋਇਡਰੀ ਕਰਵਾ ਕੇ, ਲੈਸਾਂ ਲਗਾ ਕੇ, ਹੈਂਡ ਵਰਕ ਕਰਵਾ ਕੇ ਆਪਣੇ ਅਕੋਰਡਿੰਗ ਇਹਨੂੰ ਇੱਕ ਵੱਖਰੀ ਤੇ ਯੂਨੀਕ ਲੁੱਕ ਦੇ ਸਕਦੇ ਹੋ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਪੂਰਾ ਸੂਟ ਮਿਲ ਜੇਗਾ, ਦੁਪੱਟਾ, ਬਾਟਮ ਤੇ ਸ਼ਰਟ ਦਾ ਫੈਬਰਿਕ ਹੈ। ਸੂਟ ਪੰਜ ਮੀਟਰ ਦਾ ਆਏਗਾ, ਫੈਬਰਿਕ ਪਿਓਰ ਨੈਚੁਰਲ ਕਰੇਪ ਦਾ, ਪਲੇਨ ਫੈਬਰਿਕ ਮਿਲੇਗਾ। ਦੁਪੱਟਾ ਜਿਹੜਾ ਤੁਹਾਨੂੰ ਨਾਲ ਸੇਮ ਇਸੇ ਕਲਰ ਦਾ ਪਲੇਨ ਡਾਈ ਹੋਇਆ ਮਿਲ ਜੇਗਾ ਚਿਨੌਨ ਦਾ। ਰੰਗ ਦਸ ਬਾਰਾਂ ਹੈਗੇ ਨੇ ਤੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਤਿੰਨ ਰੰਗਾਂ ਦੇ ਵਿੱਚ ਪੰਦਰਾਂ ਸੌ ਪੰਜਾਹ ਰੁਪਏ ਦੇ ਸ਼ਿਮਰ ਦੀ ਸ਼ਰਟ ਵਾਲਾ ਆਇਆ, ਸਲਵਾਰ ਅਤੇ ਔਰਗੈਂਜ਼ਾ ਜਿਹੜਾ ਦੁਪੱਟਾ ਹੈ ਔਰਗੈਂਜ਼ਾ ਦਾ ਮਿਲੇਗਾ। ਰੰਗ ਜਿਹੜੇ ਇਹਨਾਂ ਵਿੱਚ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਸੂਟ ਜਿੰਨੇ ਵੀ ਨੇ ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ। ਦੋ ਹਜ਼ਾਰ ਰੁਪਏ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਨੈਚੁਰਲ ਕਰੇਪ ਦੀ, ਬਹੁਤ ਪਿਆਰਾ ਵਰਕ ਹੋਇਆ ਫਰੰਟ ਤੇ, ਬਾਟਮ ਢਾਈ ਮੀਟਰ ਦਾ ਪਿਓਰ ਉਪਾੜਾ ਸਿਲਕ ਦਾ, ਦੁਪੱਟਾ ਪਿਓਰ ਟੈਬੀ ਵਿੱਚ ਬੂਟੀ ਨਾਲ ਵਰਕ ਆਏਗਾ ਤੇ ਨਾਲ ਲੱਗੀ ਹੈ ਲੈਸ। ਦੋ ਹਜ਼ਾਰ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ ਹੈਗੀ ਹੈ, ਤਾਂ ਨੰਬਰ 'ਤੇ ਜਾ ਕੇ ਸਕਰੀਨਸ਼ੋਟ ਦੇ ਨਾਲ ਜ਼ਰੂਰ ਸੈਂਡ ਕਰਿਆ ਕਰੋ। ਸਕਰੀਨਸ਼ੋਟ ਦੇ ਨਾਲ ਇਹ ਹੈ ਕਿ ਮੇਰੇ ਲਈ ਈਜ਼ੀ ਹੋ ਜਾਂਦਾ ਕਿ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ, ਅਤੇ ਉਹਨਾਂ ਨੂੰ ਫਿਰ ਲੱਭਣਾ ਹੋਰ ਆਸਾਨ ਹੋ ਜਾਂਦਾ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.